ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਗੁਰਮੁਖ ਸਿੰਘ ਖੋਸਲਾ, ਰਾਸ਼ਟਰੀ ਪ੍ਰਧਾਨ ਡੈਮੋਕਰੇਟਿਕ ਭਾਰਤੀ ਲੋਕ ਦਲ। ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭਾਮ, ਜ਼ਿਲ੍ਹਾ ਹੁਸ਼ਿਆਰਪੁਰ, ਪਾਰਟੀ ਦੇ ਪ੍ਰਵਕਤਾ, ਰਾਸ਼ਟਰੀ ਪ੍ਰਵਕਤਾ ਕੁਲਜੀਤ ਸਿੰਘ ਤੇ ਮੇਰੇ ਬੈਕ ਸਾਈਡ ਤੇ ਉਪ ਪ੍ਰਧਾਨ ਤਹਿਸੀਲ ਗੜ੍ਹਸ਼ੰਕਰ ਤੋਂ ਹਰੀ ਸਿੰਘ, ਰਾਮ ਗੋਪਾਲ ਜੀ ਜੋ ਉਪ ਪ੍ਰਧਾਨ ਜ਼ਿਲ੍ਹਾ ਹੁਸ਼ਿਆਰਪੁਰ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਪਿਛਲੇ ਦਿਨੀਂ ਹਰਵਿੰਦਰ ਕੌਰ ਉਸਮਾ, ਜੋ ਪਿਛਲੇ 12 ਸਾਲਾਂ ਤੋਂ ਇੱਕ ਆਪਣੇ ਉੱਤੇ ਹੋਏ ਜ਼ੁਲਮ ਨੂੰ, ਉਹ ਜਿਹੜੇ ਜ਼ੁਲਮ ਕਰਨ ਵਾਲੇ ਲੋਕ ਸੀਗੇ, ਮਨਜਿੰਦਰ ਸਿੰਘ ਲਾਲਪੁਰਾ ਐਮਐਲਏ ਖਡੂਰ ਸਾਹਿਬ, ਔਰ ਜਿਨ੍ਹਾਂ ਨੇ ਇਸ ਬੇਟੀ ਨੂੰ, ਇਸ ਭੈਣ ਨੂੰ ਬਹੁਤ ਜਲੀਲ ਕੀਤਾ, ਜਾਤੀ ਸੂਚਕ ਸ਼ਬਦ ਵਰਤੇ ਤੇ ਕੁੱਟਮਾਰ ਕੀਤੀ, ਤੇ ਮਾਨਯੋਗ ਅਦਾਲਤ ਨੇ ਪਿਛਲੇ ਦਿਨੀਂ ਮਨਜਿੰਦਰ ਸਿੰਘ ਲਾਲਪੁਰਾ ਨੂੰ ਤੇ ਉਹਦੇ ਸਾਥੀਆਂ ਨੂੰ ਸਜ਼ਾ ਸੁਣਾਈ। ਔਰ ਇਸ ਸਜ਼ਾ ਤੋਂ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਅਦਾਲਤ ਦਾ ਵੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਇਹ ਫੈਸਲਾ ਜਿਹੜਾ ਹਰਵਿੰਦਰ ਕੌਰ ਉਸਮਾ ਦੇ ਹੱਕ ਵਿੱਚ ਦਿੱਤਾ। ਸੋ ਮੈਂ ਇਹ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਹਾਂ ਪੰਜਾਬ ਸਰਕਾਰ ਨੂੰ ਵੀ ਔਰ ਸ਼ਾਸਨ ਤੇ ਪ੍ਰਸ਼ਾਸਨ ਨੂੰ ਵੀ, ਕਿਉਂਕਿ ਸਜ਼ਾ ਹੋਣ ਤੋਂ 2 ਦਿਨ ਪਹਿਲਾਂ ਹੀ ਹਰਵਿੰਦਰ ਕੌਰ ਉਸਮਾ ਅਤੇ ਉਸਦੇ ਪਤੀ ਬਾਬਾ ਨਛੱਤਰ ਨਾਥ ਜੀ ਕੋਲੋਂ ਜਿਹੜੀ ਸਿਕਿਉਰਿਟੀ ਵਾਪਸ ਲਈ ਗਈ ਆ, ਪੰਜਾਬ ਸਰਕਾਰ ਉਹਨੂੰ ਦੁਬਾਰਾ ਸਿਕਿਉਰਿਟੀ ਮੁਹੱਈਆ ਕਰਾਵੇ ਅਤੇ ਪੰਜਾਬ ਸਰਕਾਰ ਜਿਹੜਾ, ਪੰਜਾਬ ਸਰਕਾਰ ਮਨਜਿੰਦਰ ਸਿੰਘ ਲਾਲਪੁਰਾ ਐਮਐਲਏ ਖਡੂਰ ਸਾਹਿਬ ਤੇ ਵੱਡਾ ਐਕਸ਼ਨ ਲਵੇ। ਹਜੇ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਵੀ ਟੀਕਾ ਟਿੱਪਣੀ ਇਸ ਤੇ ਨਹੀਂ ਕੀਤੀ ਗਈ ਔਰ ਅਸੀਂ ਵਾਲਮੀਕੀ ਸਮਾਜ ਵੱਲੋਂ ਇਹ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਐਮਐਲਏ ਖਡੂਰ ਸਾਹਿਬ ਜੋ ਮਨਜਿੰਦਰ ਸਿੰਘ ਲਾਲਪੁਰਾ ਹੈ, ਪੰਜਾਬ ਸਰਕਾਰ ਉੱਤੇ ਵੱਡਾ ਐਕਸ਼ਨ ਲਵੇ ਤੇ ਇਹ ਜਿਹੜਾ ਵਾਲਮੀਕੀ ਸਮਾਜ ਨੂੰ ਨਿਆਂ ਦੇਵੇ ਆਪਣੇ ਵੱਲੋਂ ਵੀ। ਸੋ ਮੈਂ ਦੁਬਾਰਾ ਫਿਰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਹਰਵਿੰਦਰ ਕੌਰ ਉਸਮਾ ਨੂੰ ਤੁਰੰਤ ਜਿਹੜੀ ਸਿਕਿਉਰਿਟੀ ਮੁਹੱਈਆ ਕਰਾਈ ਜਾਵੇ, ਬਾਬਾ ਨਛੱਤਰ ਨਾਥ ਜੀ ਨੂੰ ਵੀ ਤੁਰੰਤ ਸਿਕਿਉਰਿਟੀ ਮੁਹੱਈਆ ਕਰਾਈ ਜਾਵੇ। ਧੰਨਵਾਦ ਜੀ। ਜੈ ਵਾਲਮੀਕੀ, ਹਰ ਹਰ।